ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਸਾਮ ਦੇਸ਼ ਦੀ ਫੇਰੀ ਉੱਪਰ ਇੱਕ ਦਿਨ ਢਾਕੇ ਦੇ ਇੱਕ ਪਿੰਡ ਪੁੱਜੇ। ਉਸ ਪਿੰਡ ਵਿੱਚ ਭੂਮੀਏ ਨਾਂ ਦਾ ਇੱਕ ਬੜਾ ਮੋਟਾ ਤਾਜ਼ਾ ਜ਼ਿਮੀਂਦਾਰ ਰਹਿੰਦਾ ਸੀ। ਉਸ ਦਾ ਕੰਮ ਸੀ ਦਿਨ ਨੂੰ ਰਾਹੀਆਂ ਨੂੰ ਲੁੱਟਣਾ ਅਤੇ ਰਾਤ ਨੂੰ ਘਰਾਂ ਵਿੱਚ ਚੋਰੀਆਂ ਕਰਨੀਆਂ। ਉਸ ਨੇ ਆਪਣੇ ਘਰ ਵਿੱਚ ਰਾਹੀਆਂ ਲਈ ਲੰਗਰ ਲਗਾ ਰੱਖਿਆ ਸੀ, ਜਿਸ ਵਿੱਚ ਹਰ ਸਮੇਂ ਰੋਟੀ ਮਿਲ ਸਕਦੀ ਸੀ ਅਤੇ ਰਾਤ ਕੱਟਣ ਲਈ ਰਾਹੀਆਂ ਲਈ ਕਮਰੇ ਸਨ। ਉਸ ਨੇ ਪਿੰਡ ਵਿੱਚ ਸਾਰਿਆਂ ਨੂੰ ਹੁਕਮ ਕੀਤਾ ਹੋਇਆ ਸੀ, ਕੋਈ ਰਾਹੀ ਆਵੇ ਉਸ ਨੂੰ ਸਿੱਧਾ ਮੇਰੇ ਘਰ ਭੇਜਣਾ। ਜਿਹੜਾ ਰਾਹੀ ਨੂੰ ਘਰ ਰੱਖੇਗਾ, ਮੈਂ ਉਸ ਦਾ ਘਰ ਲੁੱਟ ਲਵਾਂਗਾ। ਪਿੰਡ ਵਾਲਿਆਂ ਉਸ ਦਾ ਹੁਕਮ ਮੰਨਦੇ ਹੋਏ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਉਸ ਦੇ ਘਰ ਭੇਜ ਆਏ। ਉਸ ਦਿਨ ਭੂਮੀਆ ਘਰ ਹੀ ਸੀ। ਗੁਰੂ ਜੀ ਅਤੇ ਭਾਈ ਮਰਦਾਨੇ ਲਈ ਉਹ ਰੋਟੀ ਤਿਆਰ ਕਰਕੇ ਲੈ ਆਇਆ। ਰੋਟੀ ਖਾਣੀ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਜੀ ਨੇ ਉਸ ਨੂੰ ਪੁੱਛਿਆ, ਭਾਈ ਤੂੰ ਕੰਮ ਕਿਹੜਾ ਕਰਦਾ ਹੈ? ਉਸ ਦੇ ਖਿਆਲ ਵਿੱਚ ਚੋਰੀਆਂ ਕਰਕੇ ਦਾਨ ਕਰਨਾ ਬਹੁਤ ਹੀ ਵੱਡਾ ਪੁੰਨ ਸੀ। ਇਸ ਨੂੰ ਉਹ ਸੇਵਾ ਸਮਝਦਾ ਸੀ। ਉਸ ਨੂੰ ਯਕੀਨ ਸੀ ਕਿ ਚੋਰੀ ਦਾ ਮਾਲ ਦੂਜਿਆਂ ਦੀਆਂ ਅਸੀਸਾਂ ਨਾਲ ਹਲਾਲ ਹੋ ਜਾਂਦਾ ਸੀ। ਉਸ ਨੇ ਸੱਚ-ਸੱਚ ਗੁਰੂ ਜੀ ਨੂੰ ਦੱਸ ਦਿੱਤਾ ਕਿ ਉਹ ਕਿਹੜਾ ਕੰਮ ਕਰਦਾ ਸੀ। ਗੁਰੂ ਜੀ ਨੇ ਕਿਹਾ, ਅਸੀਂ ਤੇਰਾ ਅੰਨ ਨਹੀਂ ਖਾ ਸਕਦੇ ਜਦੋਂ ਤੱਕ ਤੂੰ ਸਾਡੇ ਨਾਲ ਇਹ ਮਾੜਾ ਕੰਮ ਛੱਡਣ ਦਾ ਇਕਰਾਰ ਨਹੀਂ ਕਰਦਾ। ਉਸ ਨੇ ਕਿਹਾ, ਚੋਰੀਆਂ ਕਰਨਾ ਸਾਡਾ ਜੱਦੀ ਧੰਦਾ ਹੈ, ਇਹ ਮੈਂ ਨਹੀਂ ਛੱਡ ਸਕਦਾ। ਗੁਰੂ ਜੀ ਨੇ ਕਿਹਾ, ਚੋਰੀਆਂ ਨਾ ਛੱਡੀਂ, ਪਰ ਮੇਰੀਆਂ ਇਹ ਤਿੰਨ ਗੱਲਾਂ ਮੰਨ ਲਵੇਂ। ਗਰੀਬ ਮਾਰ ਨਾ ਕਰੀਂ, ਸਦਾ ਸੱਚ ਬੋਲੀਂ, ਜਿਸ ਦਾ ਲੂਣ ਖਾਵੇ ਉਸ ਦੇ ਨਾਲ ਧੋਖਾ ਜਾਂ ਚੋਰੀ ਨਾ ਕਰੀਂ, ਤਾਂ ਅਸੀਂ ਤੇਰਾ ਅੰਨ ਖਾ ਲਵਾਂਗੇ। ਉਸ ਦੇ ਹਾਂ ਕਰਨ ਉੱਪਰ ਗੁਰੂ ਜੀ ਨੇ ਉਸ ਦਾ ਅੰਨ ਸਵੀਕਾਰ ਕਰ ਲਿਆ। ਗੁਰੂ ਜੀ ਦੇ ਕਹਿਣ ਉੱਪਰ ਭੂਮੀਏ ਨੇ ਗਰੀਬਾਂ ਦੇ ਘਰ ਚੋਰੀ ਕਰਨੀ ਬੰਦ ਕਰ ਦਿੱਤੀ ਅਤੇ ਗਰੀਬਾਂ ਨੂੰ ਰਸਤੇ ਵਿੱਚ ਹੀ ਲੁੱਟਣਾ ਬੰਦ ਕਰ ਦਿੱਤਾ। ਇੱਕ ਰਾਤ ਉਹ ਬਹੁਤ ਸੋਹਣੇ ਕੱਪੜੇ ਪਾ ਕੇ ਘੋੜਸਵਾਰ ਉੱਪਰ ਰਾਜੇ ਦੇ ਮਹਿਲ ਚੋਰੀ ਕਰਨ ਲਈ ਗਿਆ। ਚੌਕੀਦਾਰ ਨੇ ਪੁੱਛਿਆ, ਕੌਣ? ਭੂਮੀਏ ਨੇ ਸੱਚ ਕਹਿ ਦਿੱਤਾ, ਕਹਿੰਦਾ ਚੋਰ। ਚੌਕੀਦਾਰ ਨੇ ਸਮਝਿਆ ਭੂਮੀਏ ਨੇ ਮਖੌਲ ਕਰਕੇ ਚੋਰ ਕਿਹਾ ਹੈ। ਉਸਨੇ ਅੱਗੇ ਜਾਣ ਲਈ ਉਸ ਨੂੰ ਹਾਂ ਕਰ ਦਿੱਤੀ। ਭੂਮੀਏ ਨੇ ਮਹਿਲ ਅੰਦਰ ਜਾ ਕੇ ਕੀਮਤੀ ਵਸਤੂਆਂ ਇਕੱਠੀਆਂ ਕਰ ਲਈਆਂ। ਜਦੋਂ ਚੱਲਣ ਲੱਗਿਆ ਸੀ ਤਾਂ ਉਸਨੇ ਇੱਕ ਸੋਨੇ ਦੀ ਪਲੇਟ ਦੇਖੀ ਜਿਸ ਵਿੱਚ ਕੁਝ ਪਿਆ ਸੀ। ਪਲੇਟ ਚੁੱਕਣ ਲੱਗੇ ਨੇ ਜੋ ਕੁਝ ਉਸ ਵਿੱਚ ਸੀ ਉਸ ਦਾ ਸਵਾਦ ਦੇਖ ਲਿਆ। ਉਹ ਲੂਣ ਸੀ। ਸਭ ਕੁਝ ਛੱਡ ਕੇ ਭੂਮੀਆ ਘਰ ਨੂੰ ਚਲ ਗਿਆ, ਕਿਉਂਕਿ ਉਸ ਨੂੰ ਗੁਰੂ ਜੀ ਦੇ ਦਿੱਤੇ ਹੋਏ ਵਚਨ ਯਾਦ ਆ ਚੁੱਕੇ ਸੀ।
ਦੂਜੀ ਸਵੇਰ ਰਾਜੇ ਨੇ ਦੇਖਿਆ ਕਿ ਮਹਿਲ ਵਿੱਚ ਕੋਈ ਚੋਰੀ ਕਰਨ ਆਇਆ ਸੀ। ਉਸਨੇ ਚੋਰ ਲੱਭਣ ਲਈ ਲੋਕਾਂ ਨੂੰ ਕਟਵਾਉਣਾ ਸ਼ੁਰੂ ਕਰ ਦਿੱਤਾ। ਭੂਮੀਏ ਨੇ ਜਦੋਂ ਗਰੀਬਾਂ ਨੂੰ ਮਾਰ ਪੈਂਦੀ ਦੇਖੀ ਤਾਂ ਆਪ ਰਾਜੇ ਪਾਸ ਹਾਜ਼ਰ ਹੋ ਕੇ ਕਹਿਣ ਲੱਗਾ, ਮੈਂ ਚੋਰ ਹਾਂ, ਮੈਨੂੰ ਸਜ਼ਾ ਦੇਵੋ, ਇਹਨਾਂ ਗਰੀਬਾਂ ਨੂੰ ਛੱਡ ਦੇਵੋ। ਰਾਜੇ ਨੇ ਪੁੱਛਿਆ, ਤੂੰ ਕੁਝ ਲੈ ਕੇ ਕਿਉਂ ਨਹੀਂ ਗਿਆ? ਭੂਮੀਏ ਨੇ ਸਭ ਸੱਚ ਦੱਸ ਦਿੱਤਾ, ਕਿਵੇਂ ਗੁਰੂ ਜੀ ਨੇ ਉਸ ਨੂੰ ਯਕੀਨ ਕਰਵਾ ਦਿੱਤਾ ਸੀ ਕਿ ਉਹਨਾਂ ਦੇ ਬਚਨ ਮੰਨਣ ਨਾਲ ਉਸ ਦੇ ਸਾਰੇ ਪਾਪ ਮਾਫ ਹੋ ਜਾਣਗੇ। ਰਾਜੇ ਨੇ ਕਿਹਾ, ਮੈਂ ਤੇਰੇ ਸੱਚ ਬੋਲਣ ਉੱਪਰ ਬਹੁਤ ਹੀ ਖੁਸ਼ ਹਾਂ। ਮੈਂ ਤੇਰਾ ਕਸੂਰ ਮਾਫ ਕਰ ਦਿੱਤਾ। ਤੇਰੇ ਵਰਗੇ ਸੱਚੇ ਆਦਮੀ ਨੂੰ ਮੈਂ ਆਪਣਾ ਵਜ਼ੀਰ ਰੱਖਣ ਲਈ ਤਿਆਰ ਹਾਂ।